ਗੁਰਫਤਿਹ, ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਆਪਾਂ ਗੁੱਲਕ ਇਹ ਅ, ਆਪਣੇ ਪੈਸੇ ਪੰਜ ਹਜ਼ਾਰ ਰੁਪਏ ਤੁਸੀਂ ਕੱਢੇ ਆਪਣੀ ਜਮ੍ਹਾਂ ਪੂੰਜੀ ਚੋਂ?
ਕਈ ਲੋਕਾਂ ਦੇ ਘਰ ਢਹਿ ਜਾਂਦੇ ਸੀਗੇ ਅਤੇ ਜਿਹੜੇ ਜਾਨਵਰ ਸੀਗੇ ਉਹਨਾਂ ਲਈ ਖਾਣ ਨੂੰ ਨਹੀਂ ਸੀਗਾ, ਬੱਚੇ ਰੋ ਬੱਚੇ ਰੋਂਦੇ ਸੀਗੇ ਅਤੇ ਸਾਰਾ ਕੁਝ ਤਬਾਹ ਹੋ ਜਾਂਦਾ ਸੀਗਾ। ਫਿਰ ਇਹ ਫਿਰ ਜਿਹੜੇ ਮੈਂ ਇੱਕ ਦਿਨ ਮੰਮਾ ਨੂੰ ਕਿਹਾ ਵੀ ਜਿਹੜੇ ਮੇਰੇ ਲੈਪਟਾਪ ਵਾਸਤੇ ਮੈਂ ਪੈਸੇ ਜਮ੍ਹਾਂ ਕਰ ਰਿਹਾ ਵੀ ਮੈਂ ਉਹ ਹੈਲਪ ਕਰਨਾ ਚਾਹੁੰਦਾ।
ਕਿੰਨੀ ਕੁ ਖੁਸ਼ੀ ਪਹੁੰਚੀ?
ਮੈਨੂੰ ਬਹੁਤ ਖੁਸ਼ੀ ਪਹੁੰਚੀ ਵੀ ਕਿ ਸਾਰੇ ਪੰਜਾਬ ਦੇ ਲੋਕ ਮੈਨੂੰ ਦੁਆਵਾਂ ਦੇ ਰਹੇ ਹੈ।
ਇੱਥੇ ਆ ਕੇ ਜਦੋਂ ਬੱਚੇ ਨੇ ਇਹ ਕੰਮ ਕਰਿਆ ਤਾਂ ਜਿੰਨੇ ਵੀ ਬੰਦੇ ਮੰਨ ਲਓ ਇੱਥੇ ਸੀ ਨਾਲ, ਠੀਕ ਹੈ ਨਾ, ਜਦੋਂ ਇਹਨੇ ਬੱਚੇ ਨੇ ਗੋਲਕ ਭੰਨਿਆ ਵੀ ਸਭ ਦੀਆਂ ਅੱਖਾਂ ਨਮ ਹੋ ਗਈਆਂ ਇਹ ਚੀਜ਼ ਦੇਖ ਕੇ। ਇੱਥੋਂ ਸਿਰਫ ਇਹੀ ਮੈਸੇਜ ਜਾਂਦਾ ਵੀ ਜਿਹੜੀਆਂ ਸਰਕਾਰਾਂ ਜਾਂ ਕੁਝ ਏਜੰਸੀਆਂ ਦੇ- ਕਹਿੰਦੀਆਂ ਵੀ ਪੰਜਾਬ ਨਾਲ ਇਹ ਹੋ ਜੂ, ਪੰਜਾਬ ਨਾਲ ਇਹ ਹੋ ਜੂ, ਸਾਡੇ ਕੋਲੇ ਅਜੇ ਹੈਗੇ ਆ, ਪੰਜਾਬ ਕਦੇ ਭੁੱਖਾ ਨਹੀਂ ਮਰੂਗਾ।
ਤਾਂ ਅਸੀਂ ਸਾਰੇ ਗੱਲਾਂ ਕਰਦੇ ਵੀ ਇਹਨਾਂ ਵਿਚਾਰਿਆਂ ਦਾ ਕੀ ਬਣੂਗਾ, ਕੀ ਹਾਲ ਆ। ਤਾਂ ਮਤਲਬ ਇਹ ਰੋਣ ਲੱਗ ਜਾਂਦਾ ਸੀ ਉਦੋਂ ਵੀ। ਤੇ ਇੱਕ ਦਿਨ ਕਾਲ ਆਈ ਪਿੰਡ ਚੋਂ ਵੀ ਰਸਦ ਇਕੱਠੀ ਕਰਨੀ ਆ, ਤੇ ਮੈਨੂੰ ਕਹਿੰਦਾ ਮੰਮਾ, ਮੈਂ ਕਿਹਾ ਹਾਂਜੀ। ਕਹਿੰਦਾ ਮੰਮਾ ਮੈਂ ਕੀ ਹੈਲਪ ਕਰ ਸਕਦਾ ਇਹਨਾਂ ਦੀ। ਪਾਪਾ ਨੂੰ ਤਾਂ ਇਹਦੇ ਜਮਾ ਹੀ ਨਹੀਂ ਪਤਾ ਸੀਗਾ ਗੱਲ ਦਾ ਹੀ ਨਹੀਂ, ਮੈਨੂੰ ਥੋੜਾ ਜਿਹਾ ਦੱਸਿਆ ਸੀਗਾ। ਜਦੋਂ ਇਹ ਬਾਈ ਜੀ ਹੋਰੀ ਆਏ ਲੈਣ ਰਸਦ ਬਾਹਰ ਚ, ਤੇ ਇਹ ਦਵਾ ਦਵ ਚੱਕ ਕੇ ਆਪਦਾ ਗੁੱਲਕ ਲੈ ਗਿਆ ਉੱਥੇ।
ਹਾਂਜੀ, ਬਹੁਤ ਵਧੀਆ ਕਰਿਆ ਸਾਡੇ ਬੇਟੇ ਨੇ ਜੀ, ਬਹੁਤ ਚੰਗਾ ਕੰਮ ਕਰਿਆ ਜੀ। ਇਹ ਤਾਂ ਜਦੋਂ ਮੈਂ ਸੱਥ 'ਚ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਜੀ, ਉੱਥੇ ਮੈਨੂੰ ਦਿਖਾਇਆ ਕਿ ਤੁਹਾਡੀ ਵਾਇਰਲ ਆਈ ਹੈ।
ਤੁਹਾਡੇ ਲੈਪਟਾਪ ਦੇ ਪੈਸੇ ਘਟ ਜਾਣੇ ਆ, ਫਿਰ ਉਹ ਥੋੜਾ ਚਿਰ ਰੋਕ ਹੀ ਲੈਣਾ ਪੈਣਾ।
ਕੋਈ ਨਹੀਂ, ਖੜੇ ਆ ਖੰਡੇ ਵਾਲੇ ਬਾਪੂ ਭਰ ਦੇਣਗੇ, ਉਹ ਤਾਂ ਦੋ ਮਹੀਨਿਆਂ 'ਚ ਹੀ ਭਰ ਦੇਣਗੇ।
ਤੁਸੀਂ ਦੇਖ ਰਹੇ ਹੋ Rozana Spokesman. ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਛੋਟਾ ਜਿਹਾ ਬੱਚਾ ਹੈ ਜਿਹੜਾ ਆਪਣੀ ਗੁੱਲਕ ਘਰ ਦੇ ਵਿੱਚੋਂ ਲੈ ਕੇ ਆਂਦਾ ਤਾਂ ਉਹ ਗੁੱਲਕ ਤੋੜ ਕੇ ਉਹਦੇ 'ਚ ਪੈਸੇ ਕੱਢਦਾ ਹੈ। ਪੈਸੇ ਉਹ ਬੱਚਾ ਇਸ ਕਰਕੇ ਕੱਢ ਰਿਹਾ ਕਿਉਂਕਿ ਹੜ੍ਹ ਪੀੜਤਾਂ ਦੀ ਉਹ ਮਦਦ ਕਰਨਾ ਚਾਹੁੰਦਾ। ਤਾਂ ਇਹ ਵੀਡੀਓ ਬਹੁਤ ਲੋਕ ਪਸੰਦ ਕਰ ਰਹੇ ਆ ਤੇ ਮਿਲੀਅਨ ਦੇ ਵਿੱਚ ਇਹ ਵੀਡੀਓ ਜਾ ਚੁੱਕੀ ਹੈ। ਤਾਂ ਇਹ ਤੁਹਾਨੂੰ ਦੱਸ ਦਿੰਦਾ, ਗੁਰਫਤਿਹ ਸਿੰਘ ਉਸ ਬੱਚੇ ਦਾ ਨਾਮ ਹੈਗਾ ਤੇ ਮੈਂ ਇਸ ਵਕਤ ਉਹਨਾਂ ਦੇ ਘਰੇ ਮੌਜੂਦ ਹਾਂ। ਬਠਿੰਡਾ ਦੇ ਤਲਵੰਡੀ ਸਾਬੋ ਹਲਕੇ ਦਾ ਪਿੰਡ ਆ ਮਲਕਾਣਾ। ਸਭ ਤੋਂ ਪਹਿਲੀ ਪਰਿਵਾਰ ਦੀ ਤਸਵੀਰ ਦਿਖਾ ਦਿੰਦਾ, ਪਿੰਡ ਦੇ ਸਰਪੰਚ ਵੀ ਨੇ ਤੇ ਅ, ਇਹ ਬੱਚੇ ਦੀ ਫੋਟੋ ਤੁਸੀਂ ਦੇਖ ਰਹੇ ਹੋ, ਜਿਹੜੀ ਤਸਵੀਰਾਂ ਦੇਖ ਰਹੇ ਹੋ ਬੱਚੇ ਦੀ, ਇਹਦਾ ਨਾਮ ਗੁਰਫਤਿਹ ਸਿੰਘ ਹੈ ਤੇ ਇਹ ਬੱਚੇ ਨੇ ਬਹੁਤ ਵੱਡਾ ਯੋਗਦਾਨ ਪਾਇਆ, ਯਾਨੀ ਇੱਕ ਐਸਾ ਮੈਸੇਜ ਸਮਾਜ ਨੂੰ ਦਿੱਤਾ ਕਿ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜਿੱਥੇ ਪੂਰੇ ਪੰਜਾਬ ਦੇ ਹੱਕ ਦੇ ਵਿੱਚ ਕਹਿ ਦਈਏ, ਜਿੱਥੇ ਜਿੱਥੇ ਹੜ੍ਹ ਆਏ ਹੋਏ ਆ ਉਹਨਾਂ ਦੇ ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਜਿੱਥੇ ਆਮ ਲੋਕ ਇਕੱਠੇ ਹੋ ਰਹੇ ਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਰਸਦ ਭੇਜੀ ਜਾ ਰਹੀ ਹੈ, ਉੱਥੇ ਹੀ ਜਿਹੜੇ ਸਾਡੇ ਪੰਜਾਬ ਦੇ ਬੱਚੇ ਨੇ ਛੋਟੇ, ਉਹਨਾਂ ਦਾ ਵੀ ਪਰਿਵਾਰਕ ਸੰਸਕਾਰ ਦੀ ਗੱਲ ਕਰ ਲਈਏ, ਜਿਹੜਾ ਪਰਿਵਾਰ ਦੇ ਸੰਸਕਾਰ ਹੈਗੇ ਆ ਉਹ ਸੰਸਕਾਰ ਇੰਨੇ ਕੁ ਵਧੀਆ ਨੇ ਕਿ ਉਹ ਤੁਸੀਂ ਦੇਖ ਸਕਦੇ ਹੋ ਜੋ ਬਜ਼ੁਰਗਾਂ ਨੇ ਸਿਖਾਇਆ, ਉਹ ਬਜ਼ੁਰਗ ਵੀ ਪਰਿਵਾਰ ਦੇ ਨਾਲ ਹੈ, ਤਾਂ ਉਹੀ ਨਤੀਜਾ ਕਿ ਬੱਚਿਆਂ 'ਚ ਵੀ ਉਹੀ ਸੰਸਕਾਰ ਜਿਹੜੇ ਆ ਰਹੇ ਆ। ਤਾਂ ਗੁਰਫਤਿਹ ਨਾਲ ਸਭ ਤੋਂ ਪਹਿਲਾਂ ਇਹਦੇ ਨਾਲ ਗੱਲ ਕਰਾਂਗੇ, ਇਸ ਬੱਚੇ ਦੇ ਨਾਲ, ਕਿਉਂਕਿ ਇਹਦਾ ਹੀ ਵੀਡੀਓ ਹੈ।
ਵੀਡੀਓ ਬਹੁਤ ਵਾਇਰਲ ਹੋ ਰਿਹਾ, ਇਸੇ ਘਰ ਦਾ ਵੀਡੀਓ ਹੈ, ਆਪਣੀ ਗੁੱਲਕ ਲਿਆ ਕੇ ਤੋੜਦਾ। ਗੁਰਫਤਿਹ, ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਆਪਾਂ ਗੁੱਲਕ ਇਹ ਅ, ਆਪਣੇ ਪੈਸੇ ਪੰਜ ਹਜ਼ਾਰ ਰੁਪਏ ਤੁਸੀਂ ਕੱਢੇ ਆਪਣੀ ਜਮ੍ਹਾਂ ਪੂੰਜੀ ਚੋਂ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਜਦੋਂ ਅਸੀਂ ਫ੍ਰੀ ਟਾਈਮ 'ਚ ਵੀਡੀਓ ਦੇਖਦੇ ਹੁੰਦੇ ਸੀਗੇ ਅਤੇ ਦੋ ਤਿੰਨ ਮਿੰਟਾਂ ਬਾਅਦ ਉਹੀ ਹੜ੍ਹ ਦੀ ਵੀਡੀਓ ਆ ਜਾਂਦੀ ਸੀਗੀ ਅਤੇ ਫਿਰ ਕਈ ਲੋਕਾਂ ਦੇ ਘਰ ਢਹਿ ਜਾਂਦੇ ਸੀਗੇ ਅਤੇ ਜਿਹੜੇ ਜਾਨਵਰ ਸੀਗੇ ਉਹਨਾਂ ਲਈ ਖਾਣ ਨੂੰ ਨਹੀਂ ਸੀਗਾ, ਬੱਚੇ ਰੋ ਬੱਚੇ ਰੋਂਦੇ ਸੀਗੇ ਅਤੇ ਸਾਰਾ ਕੁਝ ਤਬਾਹ ਹੋ ਜਾਂਦਾ ਸੀਗਾ।
ਹੂੰ।
ਫਿਰ ਇਹ ਫਿਰ ਜਿਹੜੇ ਮੈਂ ਇੱਕ ਦਿਨ ਮੰਮਾ ਨੂੰ ਕਿਹਾ ਵੀ ਜਿਹੜੇ ਮੇਰੇ ਲੈਪਟਾਪ ਵਾਸਤੇ ਮੈਂ ਪੈਸੇ ਜਮ੍ਹਾਂ ਕਰ ਰਿਹਾ, ਵੀ ਮੈਂ ਉਹ ਹੈਲਪ ਕਰਨਾ ਚਾਹੁੰਦਾ, ਵੀ ਮੈਂ ਉਹ ਦੇ ਦਾਂ।
ਹੂੰ।
ਜੇ ਫਿਰ ਜੋ ਫੰਡ ਇਕੱਠਾ ਕਰ ਰਹੇ ਸੀਗੇ ਹੜ੍ਹ ਪੀੜਤਾਂ ਲਈ, ਫਿਰ ਮੈਂ ਉਹ ਪੈਸੇ ਦੇ ਤੇ ਦਾਨ ਕਰਤੇ।
ਹੂੰ। ਅੱਛਾ, ਮਤਲਬ ਹਰ ਮਹੀਨੇ ਤੁਸੀਂ ਜੋੜਦੇ ਸੀ ਪੈਸੇ ਉਹਦੇ ਵਿੱਚ ਜਾਂ ਜਦੋਂ ਵੀ ਮਿਲਦੇ ਸੀ ਉਦੋਂ ਜੋੜਦੇ ਸੀ?
ਨਹੀਂ, ਹਰ ਮਹੀਨੇ ਜਾਂ ਤਿਉਹਾਰ 'ਤੇ ਜਾਂ ਫਿਰ ਜਦੋਂ ਨਾਨਕੇ ਜਾਂਦਾ ਸੀਗਾ ਉੱਥੋਂ ਮਿਲਦੇ ਸੀ।
ਹੂੰ। ਅੱਛਾ, ਮਤਲਬ ਲੈਪਟਾਪ ਲੈਣਾ ਸੀਗਾ, ਉਸ ਲੈਪਟਾਪ ਦੇ ਵਿੱਚੋਂ ਤੁਸੀਂ ਅ, ਜਿਹੜੀ ਅਮਾਉਂਟ ਸੀ ਪੰਜ ਹਜ਼ਾਰ ਰੁਪਇਆ, ਉਹ ਹੜ੍ਹ ਪੀੜਤਾਂ ਨੂੰ ਦਿੱਤੀ ਹੈ।
ਹਾਂਜੀ।
ਹੂੰ। ਕਿੰਨੀ ਕੁ ਖੁਸ਼ੀ ਪਹੁੰਚੀ ਇਹ ਅ,
ਮੈਨੂੰ ਬਹੁਤ ਖੁਸ਼ੀ ਪਹੁੰਚੀ ਵੀ ਕਿ ਸਾਰੇ ਪੰਜਾਬ ਦੇ ਲੋਕ ਮੈਨੂੰ ਦੁਆਵਾਂ ਦੇ ਰਹੇ ਹੈ।
ਹੂੰ। ਹੂੰ। ਤਾਂ ਇਹ ਅ, ਬੱਚੇ ਦੀ ਮਾਤਾ ਵੀ ਸਾਡੇ ਨਾਲ ਹੈ, ਗੱਲ ਕਰਦੇ ਆ। ਭੈਣ ਜੀ, ਬਹੁਤ ਅ, ਕਹਿੰਦੇ ਪਰਿਵਾਰ ਦੇ ਸੰਸਕਾਰ ਹੀ ਹੈ ਜਿਹੜੇ ਬੱਚਿਆਂ 'ਚ ਆਉਂਦੇ ਆ।
ਹਾਂਜੀ।
ਬਹੁਤ ਛੋਟੀ ਉਮਰ ਹੈ ਬੱਚੇ ਦੀ ਹਜੇ, ਸਿੱਖੀ ਨਾਲ ਜੁੜਿਆ ਹੋਇਆ, ਪਾਠ ਵੀ ਕਰਦਾ ਹੈਗਾ।
ਹਾਂਜੀ।
ਕੀ ਕਹਿਣਾ ਚਾਹੋਗੇ? ਇਹਦੀ ਭਾਵਨਾ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਬਹੁਤ ਕੀਤਾ, ਬੜੇ ਵੀਡੀਓਜ਼ ਚੱਲ ਰਹੀ ਹੈ ਇਹਦੇ ਹਰ ਥਾਂ ਦੇ ਉੱਤੇ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਬੱਚਾ ਨਾ ਸ਼ੁਰੂ ਤੋਂ ਹੀ ਵੀਰ ਜੀ ਇਮੋਸ਼ਨਲ ਆ, ਸ਼ੁਰੂ ਤੋਂ ਹੀ ਨਾ ਬਹੁਤ ਜ਼ਿਆਦਾ ਇਮੋਸ਼ਨਲ ਸੁਭਾਅ ਦਾ।
ਹੂੰ।
ਕੁਛ ਹੀ ਦੇਖਦਾ ਏ, ਕਿਸੇ ਨੂੰ ਰੋਂਦੇ ਨੂੰ ਦੇਖਦਾ, ਕਿਸੇ ਦੀਨ ਦੁਖੀ ਦੁਖਿਆਰੇ ਨੂੰ ਦੇਖਦਾ ਨਾ, ਉਦੋਂ ਹੀ ਮਤਲਬ ਇਹਦੀਆਂ ਅੱਖਾਂ 'ਚੋਂ ਉਦੋਂ ਹੀ ਆਂਸੂ ਟੱਪਦੇ ਆ। ਕਈ ਵਾਰੀ ਅਸੀਂ ਘਰੇ ਝਿੜਕ ਵੀ ਦਿੰਦੇ ਆ ਨਾ, ਕੋਈ ਬੱਚੇ ਕੋਈ ਚੌੜ ਕਰਦੇ ਆ, ਤਾਂ ਮਤਲਬ ਇਹ ਆਪਦੇ ਇਮੋਸ਼ਨ 'ਚ ਆ ਜਿਹੜੇ ਉਹ ਅੱਖਾਂ 'ਚ ਐ ਰੋਣੇ ਰਾਹੀਂ ਕੱਢ ਦਿੰਦਾ।
ਹੂੰ।
ਐ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਝਿੜਕਿਆ ਕਿਉਂ, ਮਤਲਬ ਸਾਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਲੈ ਹੁਣ ਤਾਂ ਹੋ ਗਿਆ ਕੰਮ ਇਹਦਾ, ਹਨਾ।
ਹੂੰ। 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 ਹੂੰ।
ਤਾਂ ਜਦੋਂ ਅਸੀਂ ਫੇਸਬੁੱਕ ਖੋਲ੍ਹਦੀ ਸੀ ਮੈਂ ਜਾਂ ਇਹਦੇ ਪਾਪਾ ਦੇਖਦੇ ਅਸੀਂ ਵੀ ਹੜ੍ਹ ਪੀੜਤਾਂ ਦੀ ਲੋਕ ਰੁੜ ਰਹੇ ਆ, ਪਸ਼ੂ ਪੰਛੀ ਹਨਾ, ਬੱਚੇ ਵਿਚਾਰੇ ਰੋ ਰਹੇ ਆ, ਤਾਂ ਅਸੀਂ ਸਾਰੇ ਗੱਲਾਂ ਕਰਦੇ ਵੀ ਇਹਨਾਂ ਵਿਚਾਰਿਆਂ ਦਾ ਕੀ ਬਣੂਗਾ, ਕੀ ਹਾਲ ਆ।
ਹੂੰ।
ਤਾਂ ਮਤਲਬ ਇਹ ਰੋਣ ਲੱਗ ਜਾਂਦਾ ਸੀ ਉਦੋਂ ਵੀ।
ਹੂੰ। ਹੂੰ।
ਤੇ ਇੱਕ ਦਿਨ ਕਾਲ ਆਈ ਪਿੰਡ ਚੋਂ ਵੀ ਰਸਦ ਇਕੱਠੀ ਕਰਨੀ ਆ, ਤੇ ਮੈਨੂੰ ਕਹਿੰਦਾ ਮੰਮਾ, ਮੈਂ ਕਿਹਾ ਹਾਂਜੀ। ਕਹਿੰਦਾ ਮੰਮਾ ਮੈਂ ਕੀ ਹੈਲਪ ਕਰ ਸਕਦਾ ਇਹਨਾਂ ਦੀ?
ਹੂੰ।
ਮੈਂ ਕਿਹਾ ਬੇਟੇ ਤੂੰ ਤਾਂ ਬਹੁਤ ਛੋਟਾ, ਤੂੰ ਕੀ ਹੈਲਪ ਕਰਨੀ ਹੈ, ਕੋਈ ਗੱਲ ਨਹੀਂ ਮੈਂ ਆਪੇ ਦੇ ਦੂੰਗੀ, ਹਨਾ।
ਹੂੰ।
ਕਹਿੰਦਾ ਮੰਮਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਕਿਹਾ ਹਾਂਜੀ।
ਹੂੰ।
ਕਹਿੰਦਾ ਮੰਮਾ ਜਿਹੜੇ ਮੈਂ ਪੈਸੇ ਗੁੱਲਕ 'ਚ ਜੋੜਦਾ ਮੈਂ ਉਹ ਦੇ ਰਿਹਾ ਉਹਨਾਂ ਵਾਸਤੇ, ਹਨਾ, ਤੇ ਆਪਾਂ ਜਾ ਤਾਂ ਸਕਦੇ ਨਹੀਂ ਹੈਗਾ, ਨਾ ਹੀ ਮੈਨੂੰ ਕਿਸੇ ਨੇ ਲੈ ਕੇ ਜਾਣਾ। ਮੈਂ ਕਿਹਾ ਬੇਟੇ ਤੇਰੀ ਮਰਜ਼ੀ ਹੈ, ਦੇਖ ਲੈ। ਮੈਂ ਕਿਹਾ ਉਹ ਪਾਪਾ ਨੂੰ ਤਾਂ ਇਹਦੇ ਜਮਾ ਹੀ ਨਹੀਂ ਪਤਾ ਸੀਗਾ ਗੱਲ ਦਾ ਹੀ ਨਹੀਂ, ਮੈਨੂੰ ਥੋੜ੍ਹਾ ਜਿਹਾ ਦੱਸਿਆ ਸੀਗਾ।
ਹੂੰ। ਹੂੰ।
ਜਦੋਂ ਇਹ ਬਾਈ ਜੀ ਹੋਰੀ ਆਏ ਲੈਣ ਰਸਦ ਬਾਹਰ ਚ, ਤੇ ਇਹ ਦਵਾ ਦਵ ਚੱਕ ਕੇ ਆਪਦਾ ਗੁੱਲਕ ਲੈ ਗਿਆ ਉੱਥੇ।
ਹੂੰ।
ਕਹਿੰਦਾ ਵੀਰੇ ਮੈਂ ਆਪਦੇ ਗੁੱਲਕ ਚੋਂ ਸੇਵਾ ਕਰਨੀ ਚਾਹਣਾ। ਇਹ ਕਹਿੰਦੇ ਵੀ ਬਹੁਤ ਵਧੀਆ ਗੱਲ ਆ। ਤੇ ਇਹਨੇ ਉਦੋਂ ਹੀ ਇਹਨਾਂ ਸਾਹਮਣੇ ਹੀ ਭੰਨਿਆ ਤੇ ਉਹਦੇ ਵਿੱਚੋਂ ਇਹਨੇ ਪੰਜ ਹਜ਼ਾਰ ਰੁਪਇਆ ਦਿੱਤਾ। ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿਸੇ ਨੇ ਵੀਡੀਓ ਬਣਾਈ ਹੈ ਜਾਂ ਕਿਵੇਂ। ਜਦੋਂ ਵਾਇਰਲ ਹੋਈ ਪਤਾ ਲੱਗਿਆ, ਅਸੀਂ ਕਮੈਂਟਸ ਪੜ੍ਹੇ ਲੋਕਾਂ ਦੇ, ਮਤਲਬ ਲੋਕ ਇੰਨੀਆਂ ਦੁਆਵਾਂ ਦੇ ਰਹੇ ਆ ਹਨਾ। ਮਤਲਬ ਸਾਨੂੰ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਉਹ ਕੰਮ ਕਰ ਦਿਖਾਇਆ। ਪਤਾ ਨਹੀਂ ਕਿਹਦੀ ਦੁਆ ਇਹਨੂੰ ਕਿਹੜੇ ਟਾਈਮ ਤੇ ਆ ਕੇ ਲੱਗ ਜੂਗੀ।
ਬਿਲਕੁਲ।
ਹਾਂਜੀ।
ਕੀ ਕਹੋਗੇ ਬਾਈ ਜੀ, ਅ, ਬੱਚਾ ਛੋਟਾ ਪਰ ਬਹੁਤ ਵੱਡਾ ਕੰਮ ਇਹਨੇ ਕੀਤਾ, ਬੜਾ ਵੱਡਾ ਮੈਸੇਜ ਦਿੱਤਾ ਸਮਾਜ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਮ, ਮਾਣ ਮਹਿਸੂਸ ਹੋ ਰਿਹਾ ਜੀ ਅੱਜ ਆਪਣੇ ਬੱਚੇ ਤੇ ਵੀ ਕਿੱਡਾ ਵਧੀਆ ਇੱਕ ਮੋਟੀਵੇਸ਼ਨ ਦਿੱਤਾ ਹੈਗਾ ਆਪਣੇ ਸਾਰੇ ਪੰਜਾਬ ਦੇ ਵਿੱਚ, ਆਪਣਾ ਹੜ੍ਹ ਪ੍ਰਭਾਵਿਤ ਏਰੀਏ ਨੂੰ ਇਸ ਨਾਲ ਬਹੁਤ ਫਰਕ ਪਊਗਾ। ਅਸੀਂ ਤਾਂ ਬਸ ਬੱਚੇ ਨੂੰ ਸੰਸਕਾਰ ਹੀ ਦੇ ਸਕਦੇ ਹਾਂ ਆਪਾਂ। ਉਦੋਂ ਬਾਅਦ ਇਹਨੇ ਦੇਖ ਲਓ ਹੁਣ ਅੱਜ ਇੱਕ ਛੋਟਾ ਜਿਹਾ ਸੋਸ਼ਲ ਕੰਮ ਕੀਤਾ ਨਾ ਇਹਨੇ, ਵੱਡਾ ਹੋ ਕੇ ਐ ਨਹੀਂ ਪਤਾ ਕਿੱਡਾ ਕੁ ਸੋਸ਼ਲ ਵਰਕਰ ਬਣਨਾ।
ਬਿਲਕੁਲ
ਇੱਥੋਂ ਹੀ ਸੋਸ਼ਲ ਸਟਾਰਟ ਹੁੰਦਾ ਨਾ।
ਬਿਲਕੁਲ
ਇਹ ਬਹੁਤ ਵਧੀਆ ਮਾਣ ਮਹਿਸੂਸ ਹੋਇਆ ਜੀ।
ਬਿਲਕੁਲ। ਇਹਦੇ ਇਹ ਬੱਚੇ ਦੀ ਦਾਦੀ ਸਾਡੇ ਨਾਲ ਹੈ। ਮਾਤਾ ਜੀ, ਕੀ ਕਹੋਗੇ? ਬਹੁਤ ਵੱਡਾ ਕੰਮ ਕਰਿਆ ਬੱਚੇ ਨੇ, ਆਪਣੀ ਗੋਲਕ ਤੋੜੀ ਆ, ਬੜੇ ਲੋਕ ਪਸੰਦ ਕਰ ਰਹੇ ਵੀਡੀਓ ਇਹਦਾ। ਕਿੰਨੀ ਖੁਸ਼ੀ ਪਹੁੰਚਦੀ ਹੈ ਜਦੋਂ ਛੋਟੇ ਛੋਟੇ ਬੱਚੇ ਆਪਸੀ ਮਤਲਬ ਮਦਦ ਵਾਸਤੇ ਹੁਣ ਤੋਂ ਹੀ ਅੱਗੇ ਆ ਰਹੇ ਵੀ ਅਸੀਂ ਵੀ ਮਦਦ ਕਰਾਂਗੇ। ਇਹ ਕੀ ਕਹਿਣਾ ਚਾਹੋਗੇ ਬੱਚੇ ਬਾਰੇ?
ਹਾਂਜੀ, ਸਾਨੂੰ ਇਹੀ ਲੋੜ ਹੈ ਜੀ, ਇਹਨੂੰ ਵਿੱਦਿਆ ਦੀ ਲੋੜ ਹੈ, ਵਿੱਦਿਆ ਦਿਓ। ਵਿੱਦਿਆ ਦੀ ਮੰਗ ਮੰਗਦੇ ਹਾਂ, ਹੋਰ ਅਸੀਂ ਕਾਸੇ ਦੀ ਮੰਗ ਨਹੀਂ ਮੰਗਦੇ।
ਅੱਛਾ, ਨਹੀਂ ਇਹਨੇ ਵਧੀਆ ਕੀਤਾ ਜਿਹੜੀ ਆਪਣੀ ਗੋਲਕ ਚੋਂ ਹੜ੍ਹ ਪੀੜਤਾਂ ਲਈ ਪੈਸੇ ਭੇਜੇ ਆ।
ਹਾਂਜੀ, ਵਧੀਆ ਵਧੀਆ ਕੀਤਾ ਜੀ, ਵਧੀਆ ਕੀਤਾ ਜੀ। ਹਾਂ, ਵਿੱਦਿਆ ਹੀ ਦੇਵੇ ਬਸ ਉਸ ਦਾਨ ਦੇ।
ਕੀ ਕਹੋਗੇ ਜੀ?
ਹਾਂਜੀ, ਬਹੁਤ ਵਧੀਆ ਕਰਿਆ ਸਾਡੇ ਬੇਟੇ ਨੇ ਜੀ, ਬਹੁਤ ਚੰਗਾ ਕੰਮ ਕਰਿਆ ਜੀ। ਅਸੀਂ ਤਾਂ ਜਦੋਂ ਮੈਂ ਸੱਥ 'ਚ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਜੀ, ਉੱਥੇ ਮੈਨੂੰ ਦਿਖਾਇਆ ਕਿ ਤੁਹਾਡੀ ਵਾਇਰਲ ਆਈ ਜਾਂਦੀ ਹੈ।
ਵੀਡੀਓ।
ਹਾਂ, ਵੀਡੀਓ ਵਾਇਰਲ ਚਲੀ ਜਾਂਦੀ।
ਅੱਛਾ, ਗੁੱਲਕ ਇਹਨੇ ਆਪਣਾ ਲੈਪਟਾਪ ਲੈਣਾ ਸੀ, ਉਹਦੇ ਚੋਂ ਕਹਿੰਦਾ ਮੈਂ
ਹਾਂਜੀ ਹਾਂ ਜੀ, ਇਹਨੂੰ ਕੋਈ ਦੇ ਦਿੰਦੇ, ਨਾਨੇ ਨਾਨੀ ਦੇ ਦਿੰਦੇ ਜਾਂ ਮੈਂ ਦੇ ਦਿੰਦਾ ਤਿਉਹਾਰ ਤੇ ਜੀ, ਉਹਦੇ ਵੀ ਗ- ਗੋਲਕ 'ਚ ਹੀ ਪਾਈ ਜਾਂਦਾ ਸੀਗਾ ਜੀ। ਇਹ ਤਾਂ ਇੱਥੇ ਖੁਦ ਜੋ ਆਪਣੇ ਵੀਰ ਭਾਈ ਆਏ, ਸਰਪੰਚ ਸਾਹਿਬ ਆਏ, ਉਦੋਂ ਇੱਥੇ ਗੋਲਕ ਭੰਨੇ ਨੇ ਜਾ ਕੇ ਬਾਹਰ 'ਚ ਜੀ।
ਉਹ ਉਹ- ਉਹ- ਉਹਦਾ ਦਿੱਤਾ ਪਿਆ ਪੰਜ।
ਹਾਂਜੀ, ਉਦੋਂ ਪੰਜ ਹਜ਼ਾਰ ਕੱਢ ਕੇ ਇਹਨਾਂ ਨੇ ਗਿਣ ਕੇ ਫੜਾਤਾ ਜੀ ਇਹਨਾਂ ਨੂੰ। ਹਾਂਜੀ ਮੈਂ।
ਹੁਣ ਤੁਹਾਡੇ ਲੈਪਟਾਪ ਦੇ ਪੈਸੇ ਘੱਟ ਜਾਣੇ ਆ, ਫਿਰ ਉਹ ਥੋੜਾ ਚਿਰ ਰੁੱਕ ਕੇ ਲੈਣਾ ਪੈਣਾ ਤੁਹਾਨੂੰ।
ਕੋਈ ਨਹੀਂ, ਖੜੇ ਆ ਖੰਡੇ ਵਾਲੇ ਬਾਪੂ, ਭਰ ਦੇਣਗੇ ਉਹ ਤਾਂ ਦੋ ਮਹੀਨਿਆਂ 'ਚ ਹੀ ਭਰ ਦੇਣਗੇ।
ਹਾਂ ਬਿਲਕੁਲ। ਸਰਪੰਚ ਸਾਹਿਬ ਕਹਿੰਦੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ, ਹਾਲਾਂਕਿ ਚਲੋ ਹਰਿਆਣਾ ਵੀ ਅੱਗੇ ਆ ਗਿਆ। ਇਸ ਬੱਚੇ ਬਾਰੇ ਕੀ ਕਹੋਗੇ? ਬਹੁਤ ਵੱਡਾ ਕੰਮ ਕੀਤਾ ਇਹਨੇ, ਆਪਣੀ ਭਾਵਨਾ ਦੱਸੀ ਆ ਵੀ ਕਿਵੇਂ ਹੜ੍ਹ ਪੀੜਤਾਂ ਦੀ ਮਦਦ ਹਰ ਕੋਈ ਕਰ ਸਕਦਾ ਆਪਣੇ ਹਿਸਾਬ ਦੇ ਨਾਲ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਸਾਡੇ ਨਾ ਪਿੰਡ ਪੰਚਾਇਤ ਵੱਲੋਂ ਤੇ ਸਾਰੇ ਨਗਰ ਵੱਲੋਂ, ਨੌਜਵਾਨਾਂ ਵੱਲੋਂ ਇੱਕ ਹੰਬਲਾ ਮਾਰਿਆ ਗਿਆ ਕਿ ਹੜ੍ਹ ਪੀੜਤਾਂ ਲਈ ਮਦਦ ਕਰੀਏ। ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਪਿੰਡ ਨੇ ਬਹੁਤ ਮਦਦ ਦਿੱਤੀ, ਪਰ ਸਾਨੂੰ ਕਿਸੇ ਨੂੰ ਕਿਸੇ ਗੱਲ ਦਾ ਨਹੀਂ ਪਤਾ ਸੀ। ਜਦੋਂ ਅਸੀਂ ਇੱਥੇ ਆਏ, ਇੱਥੇ ਆ ਕੇ ਜਦੋਂ ਬੱਚੇ ਨੇ ਇਹ ਕੰਮ ਕਰਿਆ ਤਾਂ ਜਿੰਨੇ ਵੀ ਬੰਦੇ ਮੰਨ ਲਓ ਇੱਥੇ ਸੀ ਨਾਲ, ਠੀਕ ਹੈ ਨਾ, ਜਦੋਂ ਇਹਨੇ ਬੱਚੇ ਨੇ ਗੋਲਕ ਭੰਨਿਆ ਵੀ ਸਭ ਦੀਆਂ ਅੱਖਾਂ ਨਮ ਹੋ ਗਈਆਂ ਇਹ ਚੀਜ਼ ਦੇਖ ਕੇ।
ਬੋਲੋ।
ਇੱਥੋਂ ਸਿਰਫ ਇਹੀ ਮੈਸੇਜ ਜਾਂਦਾ ਵੀ ਜਿਹੜੀਆਂ ਸਰਕਾਰਾਂ ਜਾਂ ਕੁਝ ਏਜੰਸੀਆਂ ਦੇ- ਕਹਿੰਦੀਆਂ ਵੀ ਪੰਜਾਬ ਨਾਲ ਇਹ ਹੋ ਜੂ, ਪੰਜਾਬ ਨਾਲ ਇਹ ਹੋ ਜੂ, ਸਾਡੇ ਕੋਲੇ ਅਜੇ ਹੈਗੇ ਆ, ਪੰਜਾਬ ਕਦੇ ਭੁੱਖਾ ਨਹੀਂ ਮਰੂਗਾ।
ਬਿਲਕੁਲ।
ਅਸੀਂ ਕਰ ਰਹੇ ਹਾਂ, ਸਾਡੀ ਪੀੜ੍ਹੀ ਕਰ ਰਹੀ ਹੈ, ਪਰ ਸਾਡੀ ਅਗਲੀ ਪੀੜ੍ਹੀ ਤਿਆਰ ਹੋ ਰਹੀ ਹੈ।
ਬਿਲਕੁਲ ਬਈ, ਸੰਸਕਾਰ ਹੈ, ਪੰਜਾਬ ਹੈ ਜੀ ਇਹ। ਤਾਂ ਤੁਸੀਂ ਦੇਖ ਲਓ ਤਸਵੀਰ, ਬਹੁਤ ਪਰਿਵਾਰ ਅੱਜ ਇਹ ਪੂਰਾ ਖੁਸ਼ ਹੈਗਾ। ਤਾਂ ਗੁਰਫਤਿਹ ਜਿਹਦਾ ਵੀਡੀਓ ਤੁਸੀਂ ਦੇਖ ਰਹੇ ਹੋ ਬਹੁਤ ਵਾਇਰਲ ਹੋ ਰਿਹਾ, ਇਹ ਉਹੀ ਬੱਚਾ ਹੈ ਅਹ ਜਿਹਨੇ ਆਪਣੀ ਗੁੱਲਕ ਲੈਪਟਾਪ ਵਾਸਤੇ ਇਹਨੇ ਆਪਣਾ ਪੈਸਾ ਇਕੱਠਾ ਕੀਤਾ ਸੀ ਕਿ ਲੈਪਟਾਪ ਲੈਣਾ, ਪਰ ਜਦੋਂ ਇਹਨੂੰ ਹੜ੍ਹ ਪੀੜਤਾਂ ਦਾ ਪਤਾ ਲੱਗਾ ਕਿ ਪੰਜਾਬ 'ਚ ਹੜ੍ਹ ਆ ਗਏ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਨੁਕਸਾਨ ਹੋ ਗਿਆ, ਤਾਂ ਪਿੰਡ 'ਚ ਰਸਦ ਇਕੱਠੀ ਕੀਤੀ ਜਾ ਰਹੀ ਸੀ ਮਦਦ ਵਾਸਤੇ, ਤਾਂ ਉਹਦੇ ਵਿੱਚ ਇਸ ਛੋਟੇ ਜਿਹੇ ਬੱਚੇ ਨੇ ਵੀ ਯੋਗਦਾਨ ਪਾਇਆ। ਆਪਣੀ ਜਮ੍ਹਾਂ ਪੂੰਜੀ ਤੋਂ ਜਿਹੜੇ ਪੈਸੇ ਨੂੰ ਮਿਲਦੇ ਸੀ ਖਰਚਣ ਵਾਸਤੇ, ਉਹਦੇ ਵਿੱਚੋਂ ਇਹਨੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਜਿੰਨੀ ਵੀ ਅਮਾਉਂਟ ਜੋੜੀ ਸੀ, ਉਹਦੇ ਵਿੱਚੋਂ ਗੁੱਲਕ ਭੰਨ ਕੇ ਪੰਜ ਹਜ਼ਾਰ ਰੁਪਇਆ ਹੜ੍ਹ ਪੀੜਤਾਂ ਦੇ ਲਈ ਭੇਜਿਆ। ਤਾਂ ਅਸੀਂ ਵੀ ਅ, ਸਲਾਮ ਕਰਦੇ ਹਾਂ ਇਸ ਬੱਚੇ ਦੀ ਜਜ਼ਬੇ ਨੂੰ। ਉਮੀਦ ਹੈ ਜਿਸ ਤਰੀਕੇ ਨਾਲ ਹਰ ਘਰ, ਹਰ ਪੰਜਾਬੀ ਇੱਕ ਦੂਜੇ ਦੀ ਮਦਦ ਵਾਸਤੇ ਅੱਗੇ ਆ ਕੇ ਖੜਾ ਹੋਇਆ, ਤਾਂ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਸਬਕ ਲੈਣੀ ਚਾਹੀਦੀ ਹੈ ਕਿ ਸਾਨੂੰ ਇੱਕ ਦੂਜੇ ਦੀ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਮਲਕਾਣਾ, ਤਲਵੰਡੀ ਸਾਬੋ, ਬਠਿੰਡਾ।